ਹੈਲੋ।
ਮਾਤਾ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਪਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ ਹਾਂ
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ, ਇਹ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਇਹ ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ ਟੈਨਸ਼ਨ ਪੁੱਤ ਆਉਂਦੀ, ਅਸੀਂ ਆਖਿਆ ਖਰੇ ਕੀ ਵੀ ਹੁਣ ਇਹਨਾਂ ਨੇ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਔਂਤਰਿਆਂ ਨੇ ਵੀ ਹੋਰ ਕੀ ਹੈ।
ਤੇ ਸਾਰਾ ਕੁਝ ਧੱਕੇ ਨਾਲ ਕਿਵੇਂ ਆਹੋ, ਤੇ ਬਹੁਤ ਕੁਝ ਕਰਦੇ ਨੇ, ਇਹਨਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ ਹਾਂ
ਤੇ ਇਹ ਜਿਹੜੀ ਜਿਮਨੀ ਚੋਣ ਨੀ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੁਣ,
ਹਾਂ ਹਾਂ ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ ਹਾਂ
ਤੇ ਕੋਈ ਨਹੀਂ, ਮਾਝੇ ਵਾਲੇ ਵੀ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟੀ ਖੜਦੇ ਹੁੰਦੇ ਨੇ, ਧੱਕੇ ਵਾਲੇ, ਤੇ ਜਿਹੜਾ ਕੋਈ ਧੱਕਾ ਕਰਦਾ ਉਲਟੀ ਜਾਂਦੇ ਨੇ।
ਹਾਂ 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 ਜ- ਜਦੋਂ ਧੱਕਾ ਕਰਦੇ ਨੇ ਤੇ ਫਿਰ ਦੁਨੀਆ ਨੂੰ ਪਤਾ ਹੀ ਹੈ ਸਾਰੀ ਨੂੰ ਵੀ ਧੱਕਾ ਹੀ ਕੀਤਾ ਹੋਇਆ ਨੇ।
ਹਾਂ ਤੇ ਮਾਝੇ।
ਹੈਲੋ।
ਮਾਤਾ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਪਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ ਹਾਂ
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ, ਇਹ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਇਹ ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ ਟੈਨਸ਼ਨ ਪੁੱਤ ਆਉਂਦੀ, ਅਸੀਂ ਆਖਿਆ ਖਰੇ ਕੀ ਵੀ ਹੁਣ ਇਹਨਾਂ ਨੇ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਔਂਤਰਿਆਂ ਨੇ ਵੀ ਹੋਰ ਕੀ ਹੈ।
ਤੇ ਸਾਰਾ ਕੁਝ ਧੱਕੇ ਨਾਲ ਕਿਵੇਂ ਆਹੋ, ਤੇ ਬਹੁਤ ਕੁਝ ਕਰਦੇ ਨੇ, ਇਹਨਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ ਹਾਂ
ਤੇ ਇਹ ਜਿਹੜੀ ਜਿਮਨੀ ਚੋਣ ਨੀ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੁਣ,
ਹਾਂ ਹਾਂ ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ ਹਾਂ
ਤੇ ਕੋਈ ਨਹੀਂ, ਮਾਝੇ ਵਾਲੇ ਵੀ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟੀ ਖੜਦੇ ਹੁੰਦੇ ਨੇ, ਧੱਕੇ ਵਾਲੇ, ਤੇ ਜਿਹੜਾ ਕੋਈ ਧੱਕਾ ਕਰਦਾ ਉਲਟੀ ਜਾਂਦੇ ਨੇ।
ਹਾਂ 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 ਜ- ਜਦੋਂ ਧੱਕਾ ਕਰਦੇ ਨੇ ਤੇ ਫਿਰ ਦੁਨੀਆ ਨੂੰ ਪਤਾ ਹੀ ਹੈ ਸਾਰੀ ਨੂੰ ਵੀ ਧੱਕਾ ਹੀ ਕੀਤਾ ਹੋਇਆ ਨੇ।
ਹਾਂ ਤੇ ਮਾਝੇ।
ਹੈਲੋ।
ਮਾਤਾ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਪਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ ਹਾਂ
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ ਇਹ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਇਹ ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ ਟੈਨਸ਼ਨ ਪੁੱਤ ਆਉਂਦੀ, ਅਸੀਂ ਆਖਿਆ ਖਰੇ ਕੀ ਵੀ ਹੁਣ ਇਹਨਾਂ ਨੇ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਅੰਤਰਿਆਂ ਨੇ ਵੀ ਹੋਰ ਕੀ ਹੈ।
ਤੇ ਸਾਰਾ ਕੁਝ ਧੱਕੇ ਕਿਵੇਂ ਆਹੋ, ਤੇ ਬਹੁਤ ਕੁਝ ਕਰਦੇ ਨੇ, ਇਹਨਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ ਹਾਂ
ਤੇ ਇਹ ਜਿਹੜੀ ਜਿਮਨੀ ਚੋਣ ਨੀ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੁਣ,
ਹਾਂ ਹਾਂ ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ ਹਾਂ
ਤੇ ਕੋਈ ਨਹੀਂ, ਮਾਝੇ ਵਾਲੇ ਵੀ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟੀ ਖੜਦੇ ਹੁੰਦੇ ਨੇ, ਧੱਕੇ ਵਾਲੇ, ਤੇ ਜਿਹੜਾ ਕੋਈ ਧੱਕਾ ਕਰਦਾ ਉਲਟੀ ਜਾਂਦੇ ਨੇ।
ਹਾਂ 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 ਜ- ਜਦੋਂ ਧੱਕਾ ਕਰਦੇ ਨੇ ਤੇ ਫਿਰ ਦੁਨੀਆ ਨੂੰ ਪਤਾ ਹੀ ਹੈ ਸਾਰੀ ਨੂੰ ਵੀ ਧੱਕਾ ਹੀ ਕੀਤਾ ਹੋਇਆ ਨੇ।
ਹਾਂ ਤੇ ਮਾਝੇ ਮਾਤਾ ਸਤਿ ਸ੍ਰੀ ਅਕਾਲ।
ਹੈਲੋ। ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਪਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ ਹਾਂ
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ ਇਹ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਇਹ ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ ਟੈਨਸ਼ਨ ਪੁੱਤ ਆਉਂਦੀ, ਅਸੀਂ ਆਖਿਆ ਖਰੇ ਕੀ ਵੀ ਹੁਣ ਇਹਨਾਂ ਨੇ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਅੰਤਰਿਆਂ ਨੇ ਵੀ ਹੋਰ ਕੀ ਹੈ।
ਤੇ ਸਾਰਾ ਕੁਝ ਧੱਕੇ ਕਿਵੇਂ ਆਹੋ, ਤੇ ਬਹੁਤ ਕੁਝ ਕਰਦੇ ਨੇ, ਇਹਨਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ ਹਾਂ
ਤੇ ਇਹ ਜਿਹੜੀ ਜਿਮਨੀ ਚੋਣ ਨੀ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੁਣ,
ਹਾਂ ਹਾਂ ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ ਹਾਂ
ਤੇ ਕੋਈ ਨਹੀਂ, ਮਾਝੇ ਵਾਲੇ ਵੀ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟੀ ਖੜਦੇ ਹੁੰਦੇ ਨੇ, ਧੱਕੇ ਵਾਲੇ, ਤੇ ਜਿਹੜਾ ਕੋਈ ਧੱਕਾ ਕਰਦਾ ਉਲਟੀ ਜਾਂਦੇ ਨੇ।
ਹਾਂ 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 ਜ- ਜਦੋਂ ਧੱਕਾ ਕਰਦੇ ਨੇ ਤੇ ਫਿਰ ਦੁਨੀਆ ਨੂੰ ਪਤਾ ਹੀ ਹੈ ਸਾਰੀ ਨੂੰ ਵੀ ਧੱਕਾ ਹੀ ਕੀਤਾ ਹੋਇਆ ਨੇ।
ਹਾਂ ਤੇ ਮਾਝੇ।